ਪੰਜਾਬ ਦੀ ਜਿਹੜੀ ਸਰਕਾਰ ਹੈ, ਸਿਰਫ ਤੇ ਸਿਰਫ ਮੇਰੀ ਸੀਟ ਤੇ ਇਲੈਕਸ਼ਨ ਬਾਈ ਕਰਾਉਣ ਦੇ ਲਈ ਉਹਨਾਂ ਨੂੰ ਕਾਹਲੀ ਪਈ ਹੈ ਕਿ ਬਾਕੀ ਸੀਟਾਂ ਦੇ ਉੱਤੇ ਉਹਨਾਂ ਕੋਲ ਰਿਜ਼ਾਈਨ ਨਹੀਂ ਲੈ ਗਏ ਕਿ ਜੋ ਹਾਲਾਤ ਪੂਰੇ ਪੰਜਾਬ ਦੇ ਵਿੱਚ ਹੈ, ਅਗਰ ਇਹ ਪੰਜ ਸੀਟਾਂ ਦੇ ਇਲੈਕਸ਼ਨ ਹੁੰਦੇ ਤਾਂ ਪਤਾ ਲੱਗਦੇ। ਜਿਹੜੀ ਸੂਬੇ ਦੀ ਸਰਕਾਰ ਸੀ, ਉਹ ਜਦੋਂ ਮੈਂ ਤੁਹਾਡੀ ਆਵਾਜ਼ ਬੁਲੰਦ ਕਰਦਾ ਸੀ, ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਤੇ ਜਿਨ੍ਹਾਂ ਨੂੰ ਹਜੇ ਤਾਜੀ ਤਾਜੀ ਖਾਣੀ ਪਈ ਹੈ, ਘਰ ਭੇਜਿਆ ਕੁਝ ਦਿਨ ਪਹਿਲੇ ਅਸੀਂ, ਉਹਨਾਂ ਦਾ ਵੀ ਬੜਾ ਹੰਕਾਰ ਹੈ ਕਿ ਦੁਬਾਰਾ ਮੈਦਾਨ 'ਚ ਆ ਜਾਓ। ਤੁਸੀਂ ਆਈਓ ਮੈਦਾਨ ਦੇ ਵਿੱਚ। ਹੁਣ ਕੋਈ ਨਵਾਂ ਕੈਂਡੀਡੇਟ ਨਾ ਉਤਾਰਨ, ਉਹੀ ਕੈਂਡੀਡੇਟ ਲੈ ਕੇ ਆਣ ਜਿਨ੍ਹਾਂ ਨੂੰ ਪੈਸੇ ਦਾ ਬਹੁਤ ਹੰਕਾਰ ਹੈ, ਜਿਨ੍ਹਾਂ ਨੂੰ ਆਪਣੀ ਲੇਬਰ ਤੋਂ ਦਬਾ ਕੇ ਵੋਟ ਪਵਾਉਣ ਦਾ ਬੜਾ ਢੰਗ ਹੈ, ਆਪਣੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟ ਪਵਾਉਣ ਦਾ ਬੜਾ ਢੰਗ ਹੈ। ਮੇਰਾ ਚੈਲੰਜ ਉਹਨਾਂ ਨੂੰ ਹੈ, ਆਪਣੇ ਘਰ ਦਾ ਸਮਾਨ ਚੱਕ ਕੇ ਜੇਪੀ ਨਗਰ ਨਾ ਆ ਜਿਓ, ਲੋਕਾਂ ਨੂੰ ਕਹੀਓ ਕਿ ਅਸੀਂ 10 ਕਿਲੋਮੀਟਰ ਦੂਰ ਰਹਿੰਦੇ ਹਾਂ। ਅਗਰ ਕਿਸੇ ਤਰੀਕੇ ਦੀ ਤੁਹਾਡੇ 'ਚ ਕਿਸੇ ਤਰੀਕੇ ਦੀ ਇਨਸਾਨੀਅਤ ਹੈ, ਇਲੈਕਸ਼ਨ ਜ਼ਰੂਰ ਲੜੀਓ। ਇਸ ਇਲੈਕਸ਼ਨ ਦੇ ਲਈ ਅਸੀਂ ਬਿਲਕੁਲ ਤਿਆਰ ਬੈਠੇ ਹਾਂ, ਭੱਜਿਓ ਨਾ। ਹੁਣ ਧੱਕੇ ਦੇ ਨਾਲ 5-5 ਹਜ਼ਾਰ ਰੁਪਏ 'ਚ ਕੰਮ ਕਰਵਾ ਰਹੇ ਹੋ, ਉਹਨਾਂ ਨੂੰ ਜਵਾਬ ਦੇਣ ਦੇ ਲਈ 10 ਤਰੀਕ ਨੂੰ ਲੋਕ ਵੋਟ ਪਾਣਗੇ ਔਰ ਤੁਹਾਨੂੰ ਚਲਦਾ ਕਰਨਗੇ। ਬਾਕੀ ਜੋ ਤੁਹਾਡਾ ਹੰਕਾਰ ਹੈ, ਉਹ ਹੰਕਾਰ ਲੋਕ ਜ਼ਰੂਰ ਤੋੜਨਗੇ। ਉਹ ਵਿਕਾਸ ਜਿਹੜਾ ਤੁਸੀਂ 26 ਮਹੀਨਿਆਂ 'ਚ ਕੀਤਾ ਹੈ, ਉਹਦੀ ਇੱਕ ਇੱਕ ਫੋਟੋ ਕਾਪੀ ਹਰ ਗਲੀ 'ਚ ਲੈ ਕੇ ਜਾਈਓ ਕਿ ਤੁਸੀਂ ਮਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਿੱਤਾ ਹੈ, ਨਵੇਂ ਸਕੂਲ ਕਿੰਨੇ ਬਣਾਏ ਹੈ, ਨਵੇਂ ਕਾਲਜ ਕਿੰਨੇ ਬਣਾਏ ਹੈ, ਨਵੇਂ ਹਸਪੀਟਲ ਕਿੰਨੇ ਬਣਾਏ ਹੈ, ਪੰਜਾਬ ਦੀ 26 ਮਹੀਨੇ 'ਚ ਕਿੰਨੀ ਡਿਵੈਲਪਮੈਂਟ ਕੀਤੀ ਹੈ। ਇੱਕ ਇੱਕ ਚੀਜ਼ ਲੈ ਕੇ ਗਲੀ ਗਲੀ ਜਾਈਓ ਕਿ ਅਸੀਂ 2, 1.75 ਸਾਲ ਦੀ ਜਿਹੜੀ ਕਾਰਪੋਰੇਸ਼ਨ ਉਹ ਬੰਦ ਕਰ ਦਿੱਤੀ ਹੈ, ਨਾ ਕੋਈ ਨਵਾਂ ਸਕੂਲ ਬਣਾਇਆ, ਨਾ ਨਵਾਂ ਕਾਲਜ, ਨਾ ਕਿਸੇ ਮਾਂ ਨੂੰ ਭੈਣ ਨੂੰ 1000 ਰੁਪਏ ਦਿੱਤਾ। ਇਹ ਸਾਰੀਆਂ ਚੀਜ਼ਾਂ ਲੋਕ ਦੇਖਣ।
ਜਿਮਨੀ ਚੋਣ ਦਾ ਐਲਾਨ ਹੁੰਦਿਆਂ ਹੀ sheetal angural ਪੰਜਾਬ ਸਰਕਾਰ ਦੇ ਉੱਪਰ ਵਰਦੇ ਨਜ਼ਰ ਆਏ ਨੇ ਅਤੇ ਹੁਣ ਇਸ ਜਿਮਨੀ ਚੋਣ ਦੇ ਐਲਾਨ ਤੋਂ ਬਾਅਦ ਤਿੱਖਾ ਹਮਲਾ Live ਹੋ ਕੇ sheetal angural ਦੇ ਵੱਲੋਂ ਕੀਤਾ ਗਿਆ, ਜਿੱਥੇ ਉਹ ਸਰਕਾਰ ਨੂੰ ਸਿੱਧੇ ਸਿੱਧੇ ਘੇਰਦੇ ਹੋਏ ਨਜ਼ਰ ਆਏ ਨੇ। ਉਹ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਆਖਰ ਪੰਜਾਬ ਸਰਕਾਰ ਨੇ ਇਹਨਾਂ 26 ਮਹੀਨਿਆਂ ਦੇ ਕਾਰਜਕਾਲ ਦੇ ਵਿੱਚ ਕੀਤਾ ਕੀ ਹੈ? ਹੁਣ ਜਦੋਂ ਸਾਡੇ ਵਰਕਰ ਜਾਣਗੇ, ਇਹਨਾਂ ਚੋਣਾਂ ਦੇ ਮੱਦੇਨਜ਼ਰ ਲੋਕਾਂ ਦੇ ਵਿੱਚ ਜਾਣਗੇ, ਤਾਂ ਉਹ ਇਹ ਸਵਾਲ ਲੋਕਾਂ ਦੇ ਵਿੱਚ ਜ਼ਰੂਰ ਲੈ ਕੇ ਜਾਣਗੇ ਕਿ ਆਖਰ 26 ਮਹੀਨਿਆਂ ਦੇ ਵਿੱਚ ਪੰਜਾਬ ਸਰਕਾਰ ਨੇ, ਮਾਨ ਸਰਕਾਰ ਨੇ ਕੀਤਾ ਕੀ ਹੈ? ਕਿੱਥੇ ਨੇ ਨਵੇਂ ਸਕੂਲ, ਕਿੱਥੇ ਨੇ ਨਵੇਂ ਹਸਪਤਾਲ, ਕਿੱਥੇ ਨੇ ਬਜ਼ੁਰਗਾਂ ਨੂੰ ਦੇਣ ਵਾਲੇ, ਔਰਤਾਂ ਨੂੰ ਦੇਣ ਵਾਲੇ ਹਜ਼ਾਰ ਹਜ਼ਾਰ ਰੁਪਈਏ? ਇਹਨਾਂ ਗੱਲਾਂ ਦਾ ਖੁਲਾਸਾ ਕੀਤਾ ਗਿਆ ਹੈ ਪੂਰੀ ਵੀਡੀਓ ਦੇ ਵਿੱਚ Live ਹੋ ਕੇ। ਆਖਰ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਮਾਨ ਸਰਕਾਰ ਦੇ ਉੱਪਰ ਤਿੱਖਾ ਹਮਲਾ ਕੀਤਾ ਗਿਆ, ਪਹਿਲਾਂ ਤੁਹਾਨੂੰ ਉਹ ਵੀਡੀਓ ਸੁਣਾ ਦਿੰਦੇ ਹਾਂ।
ਬਹੁਤ ਫੋਨ ਆ ਰਹੇ ਆ ਕਿ ਅੱਜ ਕਾਰਜਕਰਤਾ ਦੇ ਮਨਾਂ ਦੇ ਉੱਤੇ ਜਿਹੜੀ ਖੁਸ਼ੀ ਹੈ ਜਲੰਧਰ ਦੇ ਵਿੱਚ, ਉਹ ਬਹੁਤ ਹੈ ਕਿ ਜਲੰਧਰ ਜਿਮਨੀ ਚੋਣ ਦਾ ਜਿਹੜਾ ਇਲੈਕਸ਼ਨ ਹੈ, ਇਲੈਕਸ਼ਨ ਕਮਿਸ਼ਨ ਵੱਲੋਂ ਉਸ ਦੀ ਜਿਹੜੀ ਤਰੀਕ ਹੈ ਉਹ ਅੱਜ ਤੈਅ ਕਰ ਦਿੱਤੀ ਗਈ ਹੈ।
ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ, ਆਪਣੇ ਪਰਿਵਾਰ ਵੱਲੋਂ ਧੰਨਵਾਦ ਕਰਦਾ ਆਪਣੇ ਹਲਕੇ ਦੇ ਲੋਕਾਂ ਦਾ, ਜਿਹੜੇ ਮੇਰੇ ਪਰਿਵਾਰ ਦੇ ਸਦੱਸਿਆ ਹੈ, ਕਿ ਉਹ ਤੇ ਬਿਲਕੁਲ ਤਿਆਰ ਬੈਠੇ ਸੀ। ਹਜੇ ਤੇ ਇਲੈਕਸ਼ਨ ਦੇ ਉੱਤੇ ਹਜੇ ਤੇ ਥਕਾਵਟ ਵੀ ਨਹੀਂ ਉਤਰੀ। ਜਿਹੜੇ ਕਾਰਜਕਰਤਾ ਨੇ ਦਿਨ ਰਾਤ ਕੰਮ ਕੀਤਾ, ਹਜੇ ਤੇ ਉਹਨਾਂ ਦੇ ਵਿਚਾਰਿਆਂ ਦੇ ਥਕਾਵਟ ਲਾਹਣੀ ਸੀ। ਮੈਂ ਕਿਹਾ ਥੋੜੀ ਦੇਰ ਬਾਅਦ ਇਲੈਕਸ਼ਨ ਲੜਾਵਾਂਗੇ। ਪਰ ਹੈਰਾਨ ਮੈਂ ਇਸ ਕਰਕੇ ਹੋਇਆ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ, ਸਿਰਫ ਤੇ ਸਿਰਫ ਮੇਰੀ ਸੀਟ ਤੇ ਇਲੈਕਸ਼ਨ ਬਾਈ ਕਰਾਉਣ ਦੇ ਲਈ ਉਹਨਾਂ ਨੂੰ ਕਾਹਲੀ ਪਈ ਹੈ ਕਿ ਬਾਕੀ ਸੀਟਾਂ ਦੇ ਉੱਤੇ ਉਹਨਾਂ ਕੋਲ ਰਿਜ਼ਾਈਨ ਨਹੀਂ ਲੈ ਗਏ। ਕਿ ਜੋ ਹਾਲਾਤ ਪੂਰੇ ਪੰਜਾਬ ਦੇ ਵਿੱਚ ਹੈ, ਅਗਰ ਇਹ ਪੰਜ ਸੀਟਾਂ ਦੇ ਇਲੈਕਸ਼ਨ ਹੁੰਦੇ ਤੇ ਪਤਾ ਲੱਗਦੇ। ਚਲੋ ਦੋਸਤੋ, ਤਿਆਰ ਹੋ ਜਾਓ ਹੁਣ ਸਾਰੇ ਕਿ ਜਿੱਥੇ ਤੁਸੀਂ ਇੰਨਾ ਸਮੇਂ ਸੁਸ਼ੀਲ ਰਿੰਕੂ ਜੀ ਦੇ ਲਈ, ਵੱਡੇ ਭਾਈ ਦੇ ਲਈ ਤੁਸੀਂ ਕੰਮ ਕੀਤਾ, ਬਹੁਤ ਮਿਹਨਤ ਕੀਤੀ। ਹਜੇ ਤੇ ਮੈਂ ਚਲੋ ਸੋਚਿਆ ਸੀ ਸਾਡੇ ਕਾਰਜਕਰਤਾ ਸਾਰੇ ਪਰਿਵਾਰ ਦੇ ਸਦੱਸਿਆ ਥੋੜੀ ਰੈਸਟ ਕਰਨਗੇ। ਸਮੇਂ ਫਿਰ ਆ ਗਿਆ ਕਿ ਇੱਕ ਮਹੀਨੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਲੈਕਸ਼ਨ ਲੜਨਾ ਹੈ। ਪਾਰਟੀ ਜਿਹਨੂੰ ਵੀ ਜ਼ਿੰਮੇਵਾਰੀ ਦੇਗੀ, ਪਾਰਟੀ ਜਿਹਦੇ ਉੱਤੇ ਵਿਸ਼ਵਾਸ ਕਰੇਗੀ, ਉਹਦੇ ਨਾਲ ਰਲ ਕੇ ਕੰਮ ਕਰਾਂਗੇ। ਪਰ ਜਲੰਧਰ ਦੀ ਤਰੱਕੀ ਦੇ ਲਈ, ਇੱਕ ਨਵੇਂ ਜਲੰਧਰ ਦੀ ਹੁੰਕਾਰ ਦੇ ਲਈ, ਕਿਉਂਕਿ ਨਵਾਂ ਜਲੰਧਰ ਮੇਰੇ ਸੁਪਨਿਆਂ ਦਾ ਜਲੰਧਰ ਹੈ, ਜਿਸ ਉਮੀਦ ਨਾਲ ਮੈਂ ਇਲੈਕਸ਼ਨ ਲੜਿਆ ਸੀ ਕਿ ਜਲੰਧਰ ਸ਼ਹਿਰ ਦੀ ਤਰੱਕੀ, ਜਲੰਧਰ ਸ਼ਹਿਰ ਦੀ ਡਿਵੈਲਪਮੈਂਟ, ਜਲੰਧਰ ਸ਼ਹਿਰ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਲੈ ਕੇ ਆਈਏ ਕਿ ਲੋਕ ਯਾਦ ਕਰਨ ਕਿ ਯਾਰ ਉਹ ਪੁਰਾਣੇ ਐਮਐਲਏ ਦੇ ਵਿੱਚ ਨਵੇਂ ਐਮਐਲਏ 'ਚ ਕੀ ਫਰਕ ਹੈ। ਪਰ ਤੁਹਾਨੂੰ ਪਤਾ ਕਿ ਮੈਂ ਤੁਹਾਡੇ ਸਿਧਾਂਤਾਂ ਦੀ ਲੜਾਈ ਨਹੀਂ ਲੜ ਸਕਿਆ, ਤੁਹਾਡੇ ਹੱਕਾਂ ਦੀ ਲੜਾਈ ਮੈਂ ਨਹੀਂ ਲੜ ਸਕਿਆ। ਜਿਹੜੀ ਸੂਬੇ ਦੀ ਸਰਕਾਰ ਸੀ, ਉਹ ਜਦੋਂ ਮੈਂ ਤੁਹਾਡੀ ਆਵਾਜ਼ ਬੁਲੰਦ ਕਰਦਾ ਸੀ, ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਚਲੋ, ਤੁਸੀਂ ਮੈਨੂੰ ਬਹੁਤ ਸਪੋਰਟ ਕੀਤੀ, ਮੇਰੇ ਪਰਿਵਾਰ ਉੱਤੇ, ਮੇਰੇ ਤੇ ਵਿਸ਼ਵਾਸ ਕੀਤਾ। ਪਰ ਦੋਸਤੋ, ਇਨਸਾਫ ਦੀ ਲੜਾਈ ਲੜਨ ਦਾ ਫਿਰ ਇੱਕ ਵਾਰ ਸਮੇਂ ਆ ਗਿਆ। ਸੱਚ ਦੇ ਸਾਹਮਣੇ ਤੁਹਾਨੂੰ ਖੜਾ ਹੋਣਾ ਪਏਗਾ। ਸੱਚ ਦੇ ਲਈ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਹਲਕੇ ਦੀ ਆਵਾਜ਼ ਵਿਧਾਨ ਸਭਾ 'ਚ ਗੂੰਜੇ, ਵਿਧਾਨ ਸਭਾ ਦੇ ਵਿੱਚ ਸੱਚ ਦੇ ਲਈ ਕੋਈ ਖੜੇ ਹੋ ਕੇ ਬੋਲੇ, ਤੇ ਵੋਟ ਦਾ ਫੈਸਲਾ ਤੁਸੀਂ ਕਰਨਾ ਹੈ। ਇਹ ਜਿਹੜੀ ਵੋਟ ਹੈ, ਤੁਹਾਡੇ ਹੱਕਾਂ ਦੀ ਲੜਾਈ ਲੜੇਗੀ, ਤੁਹਾਡੇ ਲਈ ਸੰਘਰਸ਼ ਕਰਾਂਗੇ। ਪਾਰਟੀ ਜਿਹਦੇ ਤੇ ਵਿਸ਼ਵਾਸ ਕਰੇਗੀ, ਅਸੀਂ ਸਾਰੇ ਲੋਕ ਉਹਦੇ ਨਾਲ ਇਕੱਠੇ ਹਾਂ, ਕੋਈ ਵੀ ਪਾਰਟੀ ਤੋਂ ਬਾਹਰ ਨਹੀਂ ਹੈ। ਤੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪੂਰੀ ਟੀਮ ਵੱਲੋਂ, ਹੋਰ ਵੱਡੇ ਭਾਈ ਸੁਸ਼ੀਲ ਰਿੰਕੂ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨ ਦੇ ਲਈ ਆਇਆ ਕਿ ਤਿਆਰ ਹੋ ਜਾਓ, ਇਲੈਕਸ਼ਨ ਦੇ ਵਿੱਚ ਦਿਨ ਰਾਤ ਮਿਹਨਤ ਕਰਾਂਗੇ, ਇਹ ਜਿਹੜੀ ਸੀਟ ਹੈ ਪਾਰਟੀ ਦੀ ਝੋਲੀ 'ਚ ਪਾਵਾਂਗੇ। ਬਾਕੀ ਮੈਂ ਉਹਨਾਂ ਲੋਕਾਂ ਨੂੰ ਵੀ ਕਹਾਂਗਾ ਕਿ ਜਿਨ੍ਹਾਂ ਨੂੰ ਹਜੇ ਤਾਜੀ ਤਾਜੀ ਖਾਣੀ ਪਈ ਹੈ, ਘਰ ਭੇਜਿਆ ਕੁਝ ਦਿਨ ਪਹਿਲੇ ਅਸੀਂ। ਉਹਨਾਂ ਦਾ ਵੀ ਬੜਾ ਹੰਕਾਰ ਹੈ ਕਿ ਦੁਬਾਰਾ ਮੈਦਾਨ 'ਚ ਆ ਜਾਓ, ਕਿ ਤੁਸੀਂ ਆਈਓ ਮੈਦਾਨ ਦੇ ਵਿੱਚ। ਹੁਣ ਕੋਈ ਨਵਾਂ ਕੈਂਡੀਡੇਟ ਨਾ ਉਤਾਰਨ, ਉਹੀ ਕੈਂਡੀਡੇਟ ਲੈ ਕੇ ਆਣ ਜਿਨ੍ਹਾਂ ਨੂੰ ਪੈਸੇ ਦਾ ਬਹੁਤ ਹੰਕਾਰ ਹੈ, ਜਿਨ੍ਹਾਂ ਨੂੰ ਆਪਣੀ ਲੇਬਰ ਤੋਂ ਦਬਾ ਕੇ ਵੋਟ ਪਵਾਉਣ ਦਾ ਬੜਾ ਢੰਗ ਹੈ, ਆਪਣੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟ ਪਵਾਉਣ ਦਾ ਬੜਾ ਢੰਗ ਹੈ। ਮੇਰਾ ਚੈਲੰਜ ਉਹਨਾਂ ਨੂੰ ਹੈ ਕਿ ਹੁਣ ਆਪਣੇ ਘਰ ਦਾ ਸਮਾਨ ਚੱਕ ਕੇ ਜੇਪੀ ਨਗਰ ਨਾ ਆ ਜਿਓ, ਲੋਕਾਂ ਨੂੰ ਕਹੀਓ ਕਿ ਅਸੀਂ 10 ਕਿਲੋਮੀਟਰ ਦੂਰ ਰਹਿੰਦੇ ਹਾਂ। ਅਗਰ ਕਿਸੇ ਤਰੀਕੇ ਦੀ ਤੁਹਾਡੇ 'ਚ ਕਿਸੇ ਤਰੀਕੇ ਇਨਸਾਨੀਅਤ ਹੈ, ਇਲੈਕਸ਼ਨ ਜ਼ਰੂਰ ਲੜੀਓ। ਇਸ ਇਲੈਕਸ਼ਨ ਦੇ ਲਈ ਅਸੀਂ ਬਿਲਕੁਲ ਤਿਆਰ ਬੈਠੇ ਹਾਂ, ਪਰ ਭੱਜਿਓ ਨਾ। ਹੁਣ ਆਪਣੇ ਲੋਕਾਂ ਨੂੰ ਤੁਸੀਂ ਦਬਾਉਣ ਦਾ ਸਮੇਂ ਚਲਾ ਗਿਆ। ਤੁਸੀਂ ਆਪਣੇ ਲੋਕਾਂ ਨੂੰ ਪੈਸੇ ਦੇ ਬਲ ਤੇ ਦਬਾਉਂਦੇ ਸੀ, ਕਿਸੇ ਨੂੰ ਨੌਕਰੀ ਦੇ ਬਲ ਤੇ ਦਬਾਉਂਦੇ ਸੀ, ਕਿਸੇ ਕੋਲ ਨਜਾਇਜ਼ ਕੰਮ ਕਰਵਾਉਂਦੇ ਸੀ। ਉਹ ਆਉਣ ਵਾਲੇ ਦਿਨਾਂ 'ਚ ਹਿਸਾਬ ਲਵਾਂਗੇ ਕਿ ਜਿਨ੍ਹਾਂ ਲੋਕਾਂ ਕੋਲ ਤੁਸੀਂ ਧੱਕੇ ਦੇ ਨਾਲ 5-5 ਹਜ਼ਾਰ ਰੁਪਏ 'ਚ ਕੰਮ ਕਰਵਾ ਰਹੇ ਹੋ, ਉਹਨਾਂ ਨੂੰ ਜਵਾਬ ਦੇਣ ਦੇ ਲਈ 10 ਤਰੀਕ ਨੂੰ ਲੋਕ ਵੋਟ ਪਾਣਗੇ ਔਰ ਤੁਹਾਨੂੰ ਚਲਦਾ ਕਰਨਗੇ। ਬਾਕੀ ਜੋ ਤੁਹਾਡਾ ਹੰਕਾਰ ਹੈ, ਉਹ ਹੰਕਾਰ ਲੋਕ ਜ਼ਰੂਰ ਤੋੜਨਗੇ। ਮੈਨੂੰ ਲੋਕਾਂ ਦੇ, ਆਪਣੇ ਪਰਿਵਾਰ ਦੇ ਸਦੱਸਿਆਂ ਤੇ ਬਹੁਤ ਵਿਸ਼ਵਾਸ ਹੈ। ਮੈਂ ਇਹੀ ਕਹਾਂ, ਰਾਤ ਕੰਮ ਕਰਾਂਗੇ। ਪਾਰਟੀ ਜਿਹਨੂੰ ਵੀ ਇਹ ਮੌਕਾ ਦੇਵੇ, ਅਸੀਂ ਇਕੱਠੇ ਰਲ ਕੇ ਮੈਦਾਨ 'ਚ ਉਤਰਾਂਗੇ। ਇੱਕ ਵਾਰ ਫੇਰ ਮੇਰਾ ਵੈਸੇ ਤੇ ਸਾਰਿਆਂ ਨੂੰ ਹੀ ਹੈ ਕਿ ਜਿਹੜੇ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਗਏ ਆ, ਉਹਨਾਂ ਨੂੰ ਵੀ ਮੈਂ ਇਹੀ ਕਹਾਂਗਾ ਕਿ ਮੈਦਾਨੇ ਉਤਰੋ, ਦੇਖੋ ਕਿ ਕਿਹੜਾ ਤੁਸੀਂ ਵਿਕਾਸ ਕੀਤਾ ਹੈ। ਉਹ ਵਿਕਾਸ ਜ਼ਰੂਰ ਜਨਤਾ 'ਚ ਲੈ ਕੇ ਜਾਈਓ। ਉਹ ਵਿਕਾਸ ਜਿਹੜਾ ਤੁਸੀਂ 26 ਮਹੀਨਿਆਂ 'ਚ ਕੀਤਾ ਹੈ, ਉਹਦੀ ਇੱਕ ਇੱਕ ਫੋਟੋ ਕਾਪੀ ਹਰ ਗਲੀ 'ਚ ਲੈ ਕੇ ਜਾਈਓ ਕਿ ਤੁਸੀਂ ਮਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਹੈ, ਨਵੇਂ ਸਕੂਲ ਕਿੰਨੇ ਬਣਾਏ ਹੈ, ਨਵੇਂ ਕਾਲਜ ਕਿੰਨੇ ਬਣਾਏ ਹੈ, ਨਵੇਂ ਹਸਪੀਟਲ ਕਿੰਨੇ ਬਣਾਏ ਹੈ, ਨਵੇਂ ਪੰਜਾਬ ਦੀ 26 ਮਹੀਨੇ 'ਚ ਕਿੰਨੀ ਡਿਵੈਲਪਮੈਂਟ ਕੀਤੀ ਹੈ। ਕਿਉਂਕਿ 1.75 ਸਾਲ ਦੀ ਜਿਹੜੀ ਕਾਰਪੋਰੇਸ਼ਨ ਹੈ, ਉਹ ਬੰਦ ਪਈ ਹੈ ਦੋਸਤੋ। ਇੱਕ ਇੱਕ ਚੀਜ਼ ਲੈ ਕੇ ਗਲੀ ਗਲੀ ਜਾਈਓ ਕਿ ਅਸੀਂ 1.75 ਸਾਲ ਦੀ ਜਿਹੜੀ ਕਾਰਪੋਰੇਸ਼ਨ ਉਹ ਬੰਦ ਕਰ ਦਿੱਤੀ ਹੈ, ਨਾ ਕੋਈ ਨਵਾਂ ਸਕੂਲ ਬਣਾਇਆ, ਨਾ ਨਵਾਂ ਕਾਲਜ, ਨਾ ਕਿਸੇ ਮਾਂ ਨੂੰ ਭੈਣ ਨੂੰ 1000 ਰੁਪਏ ਦਿੱਤਾ। ਇਹ ਸਾਰੀਆਂ ਚੀਜ਼ਾਂ ਲੋਕ ਦੇਖਣਗੇ। ਬਾਕੀ ਜੇ ਤੁਹਾਡੇ ਵਿੱਚ ਸਹੀ ਇਨਸਾਨੀਅਤ ਹੁੰਦੀ, ਤੁਸੀਂ 5 ਸੀਟਾਂ ਦੇ ਇਲੈਕਸ਼ਨ ਕਰਵਾਉਂਦੇ, ਤੁਹਾਨੂੰ ਪੰਜਾਬ ਦੇ ਲੋਕ ਜਵਾਬ ਦਿੰਦੇ ਕਿ ਜਿਹੜੇ ਤਿਆਰ ਬੈਠੇ ਆ ਕਿ ਪੰਜਾਬ ਦੇ ਵਿੱਚ ਜੋ ਲੋਕਾਂ ਨੇ 10 ਦਿਨ ਪਹਿਲੇ ਦੱਸਿਆ ਪੰਜਾਬ ਦੇ ਲੋਕਾਂ ਨੇ, ਮੈਨੂੰ ਬੜੀ ਉਮੀਦ ਹੈ ਕਿ ਉਹ 10 ਤਰੀਕ ਵੀ ਲੋਕ ਜਵਾਬ ਦੇਣਗੇ। ਬਾਕੀ ਤੁਸੀਂ ਮੇਰੇ ਸਿਰ ਦਾ ਤਾਜ ਹੋ। ਜਲੰਧਰ ਦੇ ਲੋਕ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਬਣਾਇਆ। ਕੱਲ ਜਿਸ ਟਾਈਮ ਮੈਂ ਪ੍ਰਧਾਨ ਮੰਤਰੀ ਜੀ ਦੇ ਸ਼ਬਦ ਸਮਾਰੋਹ 'ਚ ਖੜਾ ਸੀ, ਮੈਂ ਬੜਾ ਹੀ ਭਾਵੁਕ ਹੋ ਕੇ ਬੋਲ ਰਿਹਾ ਸੀ ਕਿ ਮੈਂ ਆਪਣੇ ਆਪ ਨੂੰ ਬੜਾ ਖੁਸ਼ ਨਸੀਬ ਸਮਝ ਰਿਹਾ ਕਿ ਜਲੰਧਰ ਦੇ ਲੋਕਾਂ ਨੇ ਮੈਨੂੰ ਇਸ ਲਾਇਕ ਬਣਾਇਆ, ਮੈਨੂੰ ਇਸ ਲਾਇਕ ਕਿ ਅੱਜ ਮੈਂ ਉਸ ਜਗ੍ਹਾ ਤੇ ਬੈਠਾ ਜਿੱਥੇ ਜਲੰਧਰ ਦੇ ਲੋਕ ਆਪਣੇ ਆਪ ਨੂੰ ਬੜਾ ਵਧੀਆ ਮਹਿਸੂਸ ਕਰ ਰਹੇ ਹੋਣਗੇ ਕਿ ਆਪਣੇ ਹਲਕੇ ਦਾ ਪੁੱਤਰ, ਆਪਣੇ ਹਲਕੇ ਦਾ ਬੇਟਾ, ਹਲਕੇ ਦਾ ਦੋਸਤ, ਜਿਸ ਨੂੰ ਅਸੀਂ ਐਮਐਲਏ ਬਣਾ ਕੇ ਭੇਜਿਆ। ਅਗਰ ਮੈਂ ਐਮਐਲਏ ਨਾ ਬਣਦਾ ਤੇ ਮੈਂ ਉਸ ਜਗ੍ਹਾ ਤੇ ਨਾ ਪਹੁੰਚਦਾ। ਕੱਲ ਰਾਸ਼ਟਰਪਤੀ ਭਵਨ ਦੇ ਵਿੱਚ ਦੇਸ਼ ਦੇ ਇੱਕ ਐਸੇ ਕ੍ਰਾਂਤੀ ਨੇਤਾ ਨੂੰ, ਜਿਨ੍ਹਾਂ ਨੇ ਤੀਜੀ ਵਾਰ ਸ਼ਪਥ ਲਈ ਇਸ ਦੇਸ਼ ਨੂੰ ਚਲਾਉਣ ਦੇ ਲਈ, Narendra Modi ਜੀ, ਉਹਨਾਂ ਨੂੰ ਮੈਂ ਕੱਲ ਆਪਣੀ ਅੱਖੀ ਔਰ ਸੁਣਿਆ ਕਿ ਉਹਨਾਂ ਨੇ ਦੇਸ਼ ਦੀ ਤਰੱਕੀ ਦੇ ਲਈ ਜੋ ਤੀਸਰੀ ਵਾਰ ਸ਼ਪਥ ਲਈ ਹੈ, ਇਹ ਸਾਰਾ ਜੋ ਸ਼੍ਰੇਅ ਹੈ ਮੇਰੇ ਹਲਕੇ ਦੇ ਲੋਕਾਂ ਨੂੰ ਜਾਂਦਾ ਹੈ, ਮੇਰੇ ਪਰਿਵਾਰ ਦੇ ਸਦੱਸਿਆ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਬਣਾਇਆ। ਤੇ ਜਲੰਧਰ ਮੈਂ ਕੱਲ ਆ ਰਿਹਾ ਦੋਸਤੋ, ਆਓ ਤਿਆਰੀ ਕਰੀਏ ਆਪਣੀ ਆਪਣੀ ਜ਼ਿੰਮੇਵਾਰੀ ਦੇ ਉੱਤੇ। ਪਾਰਟੀ ਜਿਸ ਤਰੀਕੇ ਦੀ ਵੀ ਜ਼ਿੰਮੇਵਾਰੀ ਲਗਾਏਗੀ, ਅਸੀਂ ਰਲ ਮਿਲ ਕੇ ਉਹਨੂੰ ਪੂਰਾ ਕਰਾਂਗੇ ਤੇ ਦੁਬਾਰਾ ਫਿਰ ਇੱਕ ਮਹੀਨੇ ਦੇ ਲਈ ਪਾਰਟੀ ਦੇ ਲਈ ਦਿਨ ਰਾਤ ਕੰਮ ਕਰੀਏ ਔਰ ਪਾਰਟੀ ਦਾ ਝੰਡਾ ਬੁਲੰਦ ਕਰਨ ਦੇ ਲਈ ਜਿਹੜੇ ਲੋਕ ਹੰਕਾਰ ਦੇ ਵਿੱਚ ਰਾਜਨੀਤੀ ਕਰ ਰਹੇ ਆ, ਉਹਨਾਂ ਨੂੰ ਮੂੰਹ ਤੋੜ ਜਵਾਬ ਦਈਏ। ਤੁਹਾਡਾ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਔਰ ਵੱਡੇ ਭਾਈ ਸੁਸ਼ੀਲ ਕੁਮਾਰ ਰਿੰਕੂ ਜੀ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ।
ਤਾਂ ਤੁਸੀਂ ਦੇਖਿਆ ਕਿ ਆਪਣੀ ਵੀਡੀਓ ਦੇ ਵਿੱਚ Live ਹੋ ਕੇ ਜਿੱਥੇ ਉਹ ਆਪਣੇ ਵਰਕਰਾਂ ਨੂੰ ਅਪੀਲ ਕਰਦੇ ਨਜ਼ਰ ਆਏ ਨੇ ਕਿ ਭਾਵੇਂ ਤੁਹਾਨੂੰ ਲੋਕ ਸਭਾ ਦੀ ਚੋਣਾਂ ਦੇ ਮੱਦੇਨਜ਼ਰ ਤੁਸੀਂ ਬੜਾ ਚੰਗਾ ਕੰਮ ਕੀਤਾ, ਦਿਨ ਰਾਤ ਮਿਹਨਤ ਕੀਤੀ, ਉਹਦੀ ਥਕਾਵਟ ਹੈ, ਲੇਕਿਨ ਇੱਕ ਵਾਰ ਫਿਰ ਤੋਂ ਕਮਰ ਕਸਣ ਦੀ ਗੱਲ ਕਰਦੇ ਹੋਏ ਆਪਣੇ ਵਰਕਰਾਂ ਨੂੰ ਆਏ ਨੇ। ਨਾਲ ਹੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੀ ਸਰਕਾਰ, ਸਾਡੀ ਪਾਰਟੀ ਜਿਸ ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰੇਗੀ, ਅਸੀਂ ਉਸ ਦਾ ਡਟ ਕੇ ਸਮਰਥਨ ਕਰਾਂਗੇ ਅਤੇ ਪਾਰਟੀ ਨੂੰ ਇਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ। ਉੱਥੇ ਹੀ ਮਾਨ ਸਰਕਾਰ ਦੇ ਉੱਪਰ ਵਰਦੇ ਨਜ਼ਰ ਆਏ ਨੇ ਤੇ ਮਾਨ ਸਰਕਾਰ ਦੇ 26 ਮਹੀਨੇ ਦੇ ਕਾਰਜਕਾਲ ਦੇ ਉੱਪਰ ਸਵਾਲੀਆ ਨਿਸ਼ਾਨ ਲਗਾਉਂਦੇ ਹੋਏ ਨਜ਼ਰ ਆਏ ਨੇ। ਤੇ ਨਾਲ ਹੀ ਨਾਲ ਉੱਥੇ ਕਹਿੰਦੇ ਨਜ਼ਰ ਆਏ ਵੀ ਜਦੋਂ ਵੀ ਉਹਨਾਂ ਨੇ ਆਪਣੇ ਹਲਕੇ ਜਲੰਧਰ ਵੈਸਟ ਦੀ ਗੱਲ ਕੀਤੀ ਤਾਂ ਸਰਕਾਰ ਦੇ ਵੱਲੋਂ ਉਹਨਾਂ ਨੂੰ ਚੁੱਪ ਕਰਾ ਦਿੱਤਾ ਗਿਆ ਹੈ। ਹੁਣ ਕਹਿੰਦੇ ਨੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ, ਗਲੀ ਗਲੀ ਤੱਕ ਇਹ ਗੱਲ ਪਹੁੰਚਾਵਾਂਗੇ ਕਿ ਆਖਰ ਔਰਤਾਂ ਨੂੰ ਦੇਣ ਵਾਲੇ ਹਜ਼ਾਰ ਹਜ਼ਾਰ ਰੁਪਏ ਕਿੱਥੇ ਨੇ, 26 ਮਹੀਨੇ ਬੀਤਣ ਤੋਂ ਬਾਅਦ ਵੀ ਆਖਰ ਇਹ ਗਰੰਟੀ ਪੂਰੀ ਕਿਉਂ ਨਹੀਂ ਕੀਤੀ ਗਈ। ਪੁੱਛਿਆ ਜਾਏਗਾ ਹੁਣ ਕਿ ਆਖਰ ਕਿਹੜੇ ਨਵੇਂ ਸਕੂਲ ਬਣੇ ਨੇ, ਕਿਹੜੇ ਹਸਪਤਾਲ ਬਣੇ ਨੇ। ਤੇ ਇੱਕ ਤਰ੍ਹਾਂ ਦਾ ਸਿੱਧਾ ਚੈਲੰਜ ਕਰਦੇ ਨਜ਼ਰ ਆਏ ਨੇ ਸਰਕਾਰ ਨੂੰ ਕਿ ਸਰਕਾਰ ਨੂੰ ਇਹ ਕਹਿੰਦੇ ਨਜ਼ਰ ਆਏ ਨੇ ਕਿ ਤੁਸੀਂ ਇੱਕ ਵਾਰ ਫਿਰ ਤੋਂ ਦੁਬਾਰੋਂ ਮੈਦਾਨ ਦੇ ਵਿੱਚ ਆ ਜਾਵੋ। ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ 10 ਤਰੀਕ ਨੂੰ, 10 ਜੁਲਾਈ ਨੂੰ ਵੋਟਾਂ ਪੈਣੀਆਂ ਨੇ, ਉਸ ਤੋਂ ਪਹਿਲਾਂ ਪਾਰਟੀ ਕਿਸ ਨੂੰ ਆਪਣਾ ਉਮੀਦਵਾਰ ਐਲਾਨਦੀ ਹੈ ਇਸ ਜਿਮਨੀ ਚੋਣ ਦੇ ਲਈ, ਕਿਸ ਤਰ੍ਹਾਂ ਦੀਆਂ ਬੀਜੇਪੀ ਦੇ ਤਿਆਰੀਆਂ ਰਹਿਣਗੀਆਂ ਅਤੇ ਇਸ ਤਿੱਖੇ ਹਮਲੇ ਦਾ ਹੁਣ ਮਾਨ ਸਰਕਾਰ ਦੇ ਵੱਲੋਂ ਕਿਸ ਤਰ੍ਹਾਂ ਦਾ ਜਵਾਬ ਦਿੱਤਾ ਜਾਏਗਾ, ਜਾਣਨ ਲਈ ਬਣੇ ਰਹੋ Rozana Lok Naad TV ਦੇ ਨਾਲ।